ਔਰਤ ਦੀ ਕੁੱਟਮਾਰ ਦੇ ਕਰਨ ਦੇ ਦੋ ਸੋਸ਼ਲ ਮੀਡੀਆ ਤੇ ਚੱਲ ਰਹੀ ਵੀਡੀਓ ਜਿਸ ਵਿੱਚ ਕੁਝ ਲੋਕ ਇੱਕ ਔਰਤ ਦੀ ਕੁੱਟਮਾਰ ਕਰ ਰਹੇ ਨੇ ਤੇ ਵਾਲ ਪੁੱਟ ਰਹੇ ਹਨ ਇਹ ਸਾਰਾ ਮਾਮਲਾ ਹਲਕਾ ਮਜੀਠਾ ਦੇ ਕਸਬਾ ਜੈਨਤੀਪੁਰ ਦੇ ਨੇੜਲੇ ਪਿੰਡ ਤਲਵੰਡੀ ਖੁੰਮਣ ਦਾ ਹੈ ਇਸ ਸਬੰਧੀ ਪੀੜਤ ਔਰਤ ਦੇ ਪਤੀ ਬਲਵੰਤ ਸਿੰਘ ਪੁੱਤਰ ਬਲਕਾਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸਾਡੇ ਘਰ ਨੂੰ ਉਹ ਜਾਂਦਾ ਹੈ ਤੇ ਉਸ ਵਿੱਚ ਗਵਾਂਡੀਆਂ ਵੱਲੋਂ ਪਸ਼ੂ ਬੰਨੇ ਹੁੰਦੇ ਹਨ ਜਿਸ ਸਾਡੇ ਪਰਿਵਾਰ ਨੂੰ ਜਾਣ ਆਉਣ ਵਿੱਚ ਪਰੇਸ਼ਾਨੀ ਹੁੰਦੀ ਹੈ ਇਸ ਗਵਾਂਢੀਆਂ ਨੂੰ ਪਸ਼ੂ ਰਾਸਤੇ ਵਿੱਚ ਨਾ ਬੰਨਣ ਬਾਰੇ ਕਿਹਾ ਸੀ ਜਿਸ ਨੂੰ ਲੈ ਕੇ ਅੱਜ ਗਵਾਂਢੀ ਜੋਗਿੰਦਰ ਸਿੰਘ ਵੱਲੋਂ ਪਰਿਵਾਰ ਸਮੇਤ ਮੇਰੀ ਘਰ ਵਾਲੀ ਦੀ ਕੁੱਟਮਾਰ ਕੀਤੀ ਗਈ ਜਿਸ ਵਿੱਚ ਤਰਖਾਸ ਅਸੀਂ ਪੁਲਿਸ ਚੌਕੀ ਜੈਨਤੀਪੁਰ ਵਿਖੇ ਵੀ ਲਖਵਾ ਦਿੱਤੀ ਅਸੀਂ ਉਕਤ ਵਿਅਕਤੀਆਂ ਖਿਲਾਫ ਵੰਦੀ ਕਾਰਵਾਈ ਦੀ ਮੰਗ ਕਰ ਰਹੇ ਹਾਂ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਵੇਖ ਕੇ ਪੀੜਿਤ ਔਰਤ ਦੇ ਹੱਕ ਵਿੱਚ ਆਈ ਬਾਲਮਿਕੀ ਸੰਸਥਾ ਦੇ ਆਗੂ ਸਰਨਜੀਤ ਸਿੰਘ ਬਰਾੜ ਨੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੀੜਿਤ ਔਰਤ ਨੂੰ ਇਨਸਾਫ ਨਾ ਮਿਲਿਆ ਤਾਂ ਮਜਬੂਰਨ ਤਿੱਖਾ ਸੰਘਰਸ਼ ਕੀਤਾ ਜਾਵੇਗਾ ਇਸ ਸਬੰਧੀ ਜਦੋਂ ਦੂਜੀ ਧਿਰ ਜੋਗਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇਹਨਾਂ ਦੇ ਘਰ ਦੇ ਸਾਹਮਣੇ ਸਾਡੀ ਜ਼ਮੀਨ ਹੈ ਜਿਸ ਵਿੱਚ ਇਹਨਾਂ ਵੱਲੋਂ ਬਲਬ ਦਾ ਕੱਚ ਤੇ ਟਾਇਲ ਦਾ ਕੱਟ ਪੀਸ ਛੁੱਟੇ ਹੋਏ ਸਨ ਜੋ ਮੇਰੇ ਪੈਰ ਵਿੱਚ ਕੱਚ ਲੱਗਣ ਕਾਰਨ ਛੱਟ ਲੱਗ ਗਈ ਇਸ ਤੋਂ ਮੇਰੀ ਪਤਨੀ ਉਹਨਾਂ ਨੂੰ ਦੱਸਣ ਗਈ ਸੀ ਫਿਰ ਆਪਸ ਵਿੱਚ ਬਹਿਸ ਹੋ ਗਈ ਤੇ ਲੜਾਈ ਹੋ ਗਈ ਸਿਰਫ छुਡਾਉਣ ਦੀ ਹੀ ਕੋਸ਼ਿਸ਼ ਕੀਤੀ ਸੀ ਤੇ ਸਾਰੇ ਮਾਮਲੇ ਸੰਬੰਧੀ ਪੁਲਿਸ ਚੌਂਕੀ ਇੰਚਾਰਜ ਜੈੰਤੀਪੁਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਦੋਵੇਂ ਧਿਰਾਂ ਦੀਆਂ ਦਰਖਾਸਤਾਂ ਆਈਆਂ ਹਨ ਜੋ ਵੀ ਗਲਤ ਪਾਇਆ ਜਾਊ ਉਸ ਖਿਲਾਫ ਵੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜਾਨੀ ਮਰਸ਼ੀ ਭਗਵਾਨ ਵਰਮੀ ਸਰਵ ਸੰਜੈ ਕਿੰਡ ਇੰਡਸਟਰੀ ਦੇ ਮੁੱਖ ਸੰਚਾਲਕ ਸਰਜੀਤ ਸਿੰਘ ਬਰਾੜ ਇਸ ਸਸਤਾ ਦੇ ਪ੍ਰਮੁੱਖ ਹਿੱਦਿਆਰਿਆਂ ਦੀ ਇਹਦੀ ਪਤਨੀ ਨਾਲ ਜੋ ਕੁਝ ਜਾਤੀ ਲੋਕਾਂ ਨੂੰ ਕੀਤੀ ਗਈ ਹੈ ਚਿੱਟੇ ਦੇ ਵਿੱਚੁੰਡਾ ਕਰਦੀ ਹੋਈ ਆ ਪਿੰਡ ਤਲਵੰਡੀ ਫੁਮੜਜ ਅਸੀਂ ਉਹ ਘਟਨਾ ਦੀ ਕਰੜੇ ਸ਼ਬਦਾ ਚ ਨਿੰਦਾ ਕਰਦੇ ਆਂ ਔਰ ਇਸ ਸਬੰਧਤ ਅਸੀਂ ਸਬੰਧਤ ਚੌਕੀ ਜਲਦੀਪੁਰ ਨੂੰ ਦਰਖਾਸਤ ਕਰ ਦਿੱਤੀ ਦੋਸ਼ੀਆਂ ਦੇ ਵਿਰੁੱਧ ਦੋਸ਼ੀਆਂ ਦੇ ਦਰਖਾਸਤ ਕਰਕੇ ਅਸੀਂ ਮਜੀਠੇ ਇਹਨਾਂ ਦੀ ਪਤਨੀ ਭੈਣ ਜੀ ਨੂੰ ਐਡਮਿਟ ਕਰਵਾਇਆ ਗਿਆ ਕਿਉਂਕਿ ਗੰਬੀਰ ਸੱਟਾਂ ਲੱਗੀਆਂ ਮੈਮ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਮੰਗ ਕਰਦੇ ਆ ਕਿ ਜਿੰਨਾ ਦੋਸ਼ੀਆਂ ਨੇ ਜਿੰਨਾ ਲੋਕਾਂ ਨੇ ਇਹ ਭੈਣ ਨਾਲ ਮਾਰਾ ਸੱਟਾਂ ਗਾਲੀ ਗਲੋਚ ਵੇਖੋ ਵੀਡੀਓ ਲੈ ਲਿਆ ਵੀਡੀਓ ਬਣੀ ਪਈ ਹੈ ਕਿਉਂਕਿ ਪੁਲਿਸ ਨੂੰ ਵੀ ਅਸੀਂ ਵੀਡੀਓ ਦਿੱਤੀ ਆ ਚੱਕੇ ਦਿਨ ਅਜਾਤੀ ਕੀਤੀ ਗਈ ਆ ਕੱਲੀ ਘਰ ਸੀ ਬੱਚੇ ਘਰ ਸੀ ਅਸੀਂ ਪ੍ਰਸ਼ਾਸਨ ਤੋਂ ਖਾਸ ਕਰਕੇ ਪੰਜਾਬ ਪੁਲਿਸ ਤੋਂ ਪੂਰਾ ਸਮਾਜ ਆ ਸਮਾਜਿਕ ਸੰਗਠਨ ਜਥੇਬੰਦੀਆਂ ਇਕਤਾ ਰੂਪ ਚ ਅਸੀਂ ਜੋ ਭੈਣ ਜੀ ਨਾਲ ਅਜਾਤੀ ਧਕੇਸ਼ਾਈ ਹੋਈ ਆ ਉਹਦੇ ਇਨਸਾਫ ਲਈ ਬੇਨਤੀ ਕਰਦੇ ਆ ਕਿ ਇਹ ਜੋ ਬੰਦਾ ਇਨਸਾਫ ਦਿੱਤਾ ਜਾਵੇ ਔਰ ਦੋਸ਼ੀਆਂ ਵਿਰੁੱਧ ਬੰਦੀ ਕਾਰਵਾਈ ਕੀਤੀ ਜਾਵੇ ਅਦਰਵਾਇਜ਼ ਕੋਈ ਸਿਆਸੀ ਪ੍ਰਸ਼ਾਸਨ ਬਲੋ ਸਿਆਸੀ ਦਬਦਬਾ ਨਾਲ ਇਸ ਦੋਸ਼ੀ ਅਮਰੋਦ ਕੋਈ ਢਿੱਲੀ ਕਾਰਵਾਈ ਕੀਤੀ ਤਾਂ ਸਤੇ ਗੰਭੀਰ ਸਿੱਟੇ ਨਿਕਲਣਗੇ ਸੰਘਰਸ਼ ਦੀ ਰੂਪਰੇਖਾ ਤਿੱਖੀ ਹੋਵੇਗੀ ਕਿਉਂਕਿ ਅਸੀਂ ਇਨਸਾਫ ਲਈ ਬੇਨਤੀ ਕਰ ਰਹੇ ਆ ਇਸ ਕਰਕੇ ਅਸੀਂ ਉਹਦਾ ਜਿਹੜਾ ਸੱਟਾ ਨਿਕਲਣਾ ਵਾ ਉਹਦਾ ਖੁਦ ਪੁਲਿਸ ਪ੍ਰਸ਼ਾਸਨ ਜ਼ਿੰਮੇਾਰਾ ਹੋਵੇਗਾ ਅਸੀਂ ਸੜਕਾਂ ਦੇ ਉੱਤੇ ਕੇ ਹਾਂ ਦਾ ਨਾੜਾ ਮਾਰਾਂਗੇ ਚਿੱਤੇ ਦਿਨ ਜੋ ਇਸ ਦੀ ਪਤਨੀ ਭੈਣ ਜੀ ਨਾਲ ਜਾਤੀ ਹੋਈ ਆ ਦੁਬਾਰਾ ਫੇਰ ਉਸ ਜਿਸ ਨੇ ਕਰੜੇ ਸ਼ਬਦਾਂ ਚ ਗੰੰਡਾ ਕਰਦੇ ਆ ਮੇਰਾ ਨਾਮ ਬਲਵੰਤ ਸਿੰਘ ਸਨੋਪਲਕਰ ਸਿੰਘ ਪਿੰਡ ਤਲਵੰਦੀ ਖੰਡਾ ਹੈ ਇਹ ਘਟਨਾ ਇਹ ਤੇ ਮੇਰਾ ਘਰ ਨੂੰ ਰਾਹ ਜਾਂਦਾ ਮਤਲਬ ਕਿ ਇਹ ਗਵਾਂਡੀ ਹੱਟੀ ਉਹਨਾਂ ਦੇ ਕਿਲੇ ਗੱਡੀ ਰਾਜ ਡੰਗਰ ਬੰਨ ਛੱਡਦੇ ਆ ਉਹ ਮਤਲਬ ਇਹਨਾਂ ਨੂੰ ਇੱਕ ਦੋ ਵਾਰੀ ਪਹਿਲਾਂ ਵੀ ਕਿਹਾ ਤੇ ਮਤਲਬ ਡੰਗਾ ਤੇ ਰੇਡੀਆਂ ਨਾਖਲਾ ਰੇ ਕਰੋ ਮਤਲਬ ਤੇ ਇੱਥੇ ਤੇ ਮੇਰੀ ਨਾਲੀ ਨੂੰ ਪ੍ਰੈਗਨੈਂਸੀ ਹੈ ਪ੍ਰੈਗਨਸੀ ਹੈ ਤੇ ਮੈਂ ਜਾਣਾ ਹੁੰਦਾ ਵਾ ਗੱਡੀ-ਗੁੱਡੀ ਲੈ ਕੇ ਤੇ ਇਸ ਕਰਕੇ ਇਹਨਾਂ ਨੂੰ ਕਿਹਾ ਤੇ ਇਹ ਗੱਲ ਨੂੰ ਕਰਕੇ ਇਹਨਾਂ ਅੱਜ ਮੇਰੀ ਨਾਲੀ ਦੀ ਗੱਲ ਪੈ ਗਈ ਹੈ ਜਿੰਨੇ ਦਾ ਧਾਰਦੀ ਵੀ ਨਾ ਬਲਜੀਤਪੁਰ ਤੇ ਮੁੰਡਾ ਉਹਨਾਂ ਦਾ ਹੱਥ ਲਾਪਰੀ ਤੇ ਕੁੜੀ ਉਹਦਾ ਤਰੀਕੋਰ ਫਿਰ 판 ਜੀ ਜੀ ਕੁਛ ਕਰ ਦਿੱਤੀ ਚੋਕੀ ਜੇਂਤੀ ਪਰ ਚੋਕੀ ਕੋਲ ਉਹਨਾਂ ਨੂੰ ਕਰਕੇ ਕਹਿੰਦੇ ਸਤਿ ਸਤਿਕਾਰ ਰੇ ਕਰਨ ਮੰਗ ਕਰਦੇ ਆ ਜੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹਣੀ ਮੈਂਬਰ ਸਾਹਿਬਾ ਜਿਹੜੀ ਇੱਕ ਕੁੱਟਮਾਰ ਦੀ ਵੀਡੀਓ ਵਾਇਰਲ ਹੋਣ ਦੀ ਆ ਤੇ ਉਹਦੇ ਸਬੰਧ ਵਿੱਚ ਕੁਝ ਦੋਸ਼ ਲਾਏ ਆ ਤੁਹਾਡੇ ਉੱਪਰ ਵੀ ਕੁੱਟਮਾਰ ਕੀਤੀ ਗਈ ਆ। ਕੀ ਕਹਿਣਾ ਚਾਹੁੰਦੇ ਕੀ ਗਾਰਨਾ ਹੈ? ਇਹ ਵੀ ਇਹੋ ਕਾਰਨਾ ਵੀ ਇਹ ਜਨਾਨੀ ਜਿਹੜੀ ਆ ਇਹ ਕੱਚ-ਪੁੱਛ ਸਾਡੇ ਜੋ ਵੀ ਟੁੱਟੇ ਪਲੇਟਾਂ ਆ ਜਾਂ ਘਰਾਂ ਚ ਲਾਈ ਦੀਆਂ ਇਹ ਤੇ ਕੱਚ-ਪੁੱਛ ਬਲੰਬਲੂ ਸਾਰੇ ਸਾਡੀ ਪੈਸੇ ਸੁੱਟਦੇ ਆ। ਅਹੀਂ ਕੱਲ ਕਦੂ ਕਰਨਾ ਜਦੋਂ ਗਏ ਆ ਤੇ ਪੈਰ ਚ ਵੱਜ ਗਿਆ ਬਲਬ ਤੇ ਲਗੋ ਲਾਣ ਹੋ ਗਿਆ ਪੈਰ ਤੇ ਅੱਜ ਵੀ ਪਾਣੀ ਵੇਖਣ ਗਏ ਕਦੂ ਕਰਨ ਲੱਗੇ ਆ ਤੇ ਇਹ ਗਾਲ ਮੰਦਾ ਕਰਨ ਦਾ ਵੀ ਆ ਕਿ ਜਿੱਦਾਂ ਮਰਜ਼ੀ ਜੋ ਮਰਜ਼ੀ ਪੈੜ ਪਾਟਣ ਪੈਰ ਹੱਥ ਪਾਟਣ ਮੈਂ ਤੇ ਕੂੜਾ ਕਾਂ ਦੇਦਾ ਸੁੱਟਣਾ ਤੇ ਮੈਂ ਜੋ ਪ੍ਰਕਰ ਆ ਗਿਆ ਨਹੀਂ ਪ੍ਰਿੰਸੀਪਲ ਪੰਚਾਇਤ ਨੂੰ ਕੱਲ ਦੀ ਇਤਲਾਹ ਦਿੱਤੀ ਤੇ ਅੱਜ ਵੀ ਸਵੇਰੇ ਤੇ ਨਾਲ ਦੇ ਘਰ ਦੇ ਪਰਿਵਾਰ ਗਿਆ ਆ ਵੀ ਚੱਲ ਅਹੀਂ ਜਾ ਕੇ ਕਹਿ ਉਹਨੇ ਤੂੰ ਨਾ ਜਾ ਦੇ ਕਹਿ ਉਹਨੇ ਵੀ ਨਾ ਸੁੱਟ ਤੇ ਘਰ ਦੇ ਗਏ ਆ ਤੇ ਘਰਦਿਆਂ ਨੂੰ ਗੰਦਮਾਲ ਬੋਲਣ ਡੈ ਪਿਆ ਇਹਨਾਂ ਦੇ ਹੱਥੀ ਪੈ ਗਈ ਇਹਦੇ ਵਾਲ ਫੜਲੇ ਇਹਨਾਂ ਫੜਲੇ ਤੇ ਜਦੋਂ ਕੁੜਪੀਆਂ ਆ ਤੇ ਕੋਸ਼ ਉਹਦੇ ਚਾਚਾ ਸਹੁਰਾ ਤੇ ਚਾਚੀ ਸਾਸਾ ਕੋਸ਼ ਡਾਉਣ ਡਈ ਐ ਨੀ ਤੋ ਮੈਂ ਮੁੜ ਕੇ ਭਜਾ ਗਿਆ ਮੈਂ ਜਾ ਕੇ ਛਡਾਇਆ ਨਹੀਂ ਛੜਦਿਆਂ ਨਾ ਇੱਕ ਦੂਜੇ ਦੇ ਵਾਲ ਘੁੱਟ ਕੇ ਫੜੇ ਸੀ ਤੋ ਮੈਂ ਆਪਣੇ ਘਰ ਦੀ ਤੇ ਦਵਤੜਾ ਮਾਰੀਆਂ ਤੇ ਦੋਦੇ ਮਾਰੀਆਂ ਵੀ ਤੁਸੀਂ ਛਡੋ ਕੁੜੀਆਂ ਮੈਂ ਤੇ ਆਪਣੇ ਘਰ ਦੀ ਨੂੰ ਕਿਹਾ ਤੇ ਤੁਸੀਂ ਆਏ ਗੋਲਾਮਾਂ ਜਦੋਂ ਪਿੰਡ ਦੀ ਪੰਚਾਇਤ ਨੂੰ ਕਿਹਾ ਤੇ ਪਿੰਡ ਦੀ ਪੰਚਾਇਤ ਪੁੱਛੀ ਹਾਨੀ ਸਰਕਿਤ ਤਲਵੰਡੀ ਗੁੰਮਣ ਤੋਂ ਕਿਰਨਦੀਪ ਕੌਰ ਵਾਈਫੋ ਬਲਵੰਤ ਸਿੰਘ ਵੱਲੋਂ ਬਰਖਾਸਤਾਈ ਆ ਜੀ ਕਟਮਾਸ ਤੋਂ ਦੀ ਕੀ ਕਰ ਲਈ ਕੀਤੀ ਉਹਨਾਂ ਦੇ ਬਿਆਨਾਂ ਦੇ ਕੱਲ ਆਪਾਂ ਪੱਛੇ ਰਾਤ ਵਿਤਾ ਸੀ ਦਾ ਮੁਕਦਮਾ ਨੰਬਰ 48 ਮੇਰੀ 15/7/24 ਅੰਡਰ ਸੈਕਸ਼ਨ ਜੀ 115 74 76 3 ਜਿਵੇਂ ਨੰਬਰ 5 ਜੀ ਬੀ ਐਨ ਐਸ ਦੇ ਦੀ ਪ੍ਰਚਾਰਕੀ ਕਰਤਾਵਾ ਇਦੇ ਵਿੱਚ ਜਗਿੰਦਰ ਸਿੰਘ ਤੇ ਉਹਦੀ ਵਾਈਫ ਮਜੀਦਪੁਰ ਜੀ ਉਹ ਅਜੇ ਅਰੈਸਟ ਪਾਤੀ ਹੈ ਉਹਨਾਂ ਨੂੰ ਅਜੇ ਪੇਸ਼ਦਾਨਤ ਕਰਾਇਆ ਗਿਆ ਵਾ ਬਾਕੀ ਉਹਦਾ ਮੈਡੀਕਲ ਜਿਹੜੀ ਹੈ ਜੀ ਕਿਰਨਦੀਪ ਕੋ ਮੈਡੀਕਲ ਹੋਣ ਤੇ ਜੋ ਵੀ ਮੈਡੀਕਲ ਚਾਹੀਦਾ ਉਹਦੇ ਦੀਨ ਕਰ ਦਿੱਤੀ ਗਈ ਹੈ ਸਰ ਜਿਹੜਾ ਝਗੜੇ ਦਾ ਕਾਰਨ ਕੀ ਹੈ ਅਜ ਮੁਢਲੀ ਜਾਣਦੇ ਵਿੱਚ ਕੀ ਕਾਰਨ ਆਏ ਨੇ ਘਰਨੇ ਦਾ ਕਾਰਨ ਇਹਦਾ ਇਹ ਹੈ ਕਿ ਇੱਕ ਧਿਰ ਜਿਹੜੀ ਹੈ ਮਜੀਦਪੁਰ ਕਹਿੰਦੀ ਹੈ ਕਿ ਇਹਨਾਂ ਨੇ ਰਸਤੇ ਵਿੱਚ ਹੀ ਉਹ ਆਪਣੇ ਪਸ਼ੂ ਬੰਦੇ ਹੋਏ ਤੇ ਰਸਤਾ ਬਣਾਉਂਕਿਤਾ ਵੈਨੂੰ ਕੋਈ ਮੇਰੀ ਕਿਹਾ ਵਾਪਰੇ ਆਪਣੇ ਇਥੋਂ ਪੁੱਛ ਨਹੀਂ ਗੋਲਦੇ ਤੇ ਦੂਸਰੀ ਤੇ ਜਿਹੜੀ ਉਹ ਗੰਦੀ ਗੇ ਸਾਡੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਖਾਚ ਵਗਾਰਾ ਦਾ ਕੂੜਾ ਲੱਪੜ ਸੁਟੰਦੇ ਆ ਜਿਹਦੇ ਕਰਕੇ ਇਹ ਆਪਣੀ ਪਹਿਲੀ ਚੀਜ਼ ਆ ਨੇ ਸਾਡੇ ਖਾਚ ਵਾਝਦਾ ਵਾ ਇਹਨਾਂ ਦੀ ਆਸਰੇ ਜੇਸੇ ਕਰ ਤੋਂ ਨਹੀਂ ਚੱਲਦੀ ਸੀ ਕਰੀ ਸਾਹਮਣੇ ਤੇ ਉਹਨਾਂ ਨੇ ਵੀ ਜਿਹੜੀ ਕੱਲ੍ਹ ਲਗਾਈ ਹੋਈ ਸੀ ਜਿਹਦੇ ਕਰਕੇ ਆਪਾਂ ਕਾਨੂੰਨੀ ਵਾਈਫੋ ਬਲੋਂਗ ਸੰਗ੍ਰਾਮ ਤੇ ਮੁਕਮਲ ਕਰਕੇ ਦਤੀ ਜੋ ਠੀਕ ਆ ਸਰ ਥੈਂਕ ਯੂ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज